ਕੀ ਸਮੱਸਿਆ? ਕੀ ਨਾਮ ਤੁਹਾਡਾ ਤੇ ਕੀ ਸਮੱਸਿਆ ਤੇ ਕਿਉਂ ਇਕੱਠੇ ਹੋਏ ਅੱਜ?
ਮੇਰਾ ਨਾਮ ਕਸ਼ਮੀਰ ਸਿੰਘ ਹੈ। ਪ੍ਰੇਮ ਨਗਰ ਗੈਸ ਏਜੰਸੀ ਦੇ ਸਾਹਮਣੇ ਸਾਡੀ ਮਾਰਕੀਟ ਹੈਗੀ ਆ। ਆਪਣਾ ਪਹਿਲਾਂ ਮੇਰੇ ਵੀਰ ਨੇ ਸਭ ਕੁਝ ਦੱਸ ਦਿੱਤਾ ਹੈ ਜੋ ਵੀ ਸਾਡੇ ਨਾਲ ਹੋ ਰਿਹਾ। ਅਸੀਂ ਕਾਫੀ ਵਾਰੀ ਕਮੇਟੀ ਘਰ ਵੀ ਜਾ ਚੁੱਕੇ ਆ, ਇੱਥੋਂ ਤੱਕ ਕਿ ਉਹ ਜਿਹੜੇ ਆਪਣੇ ਅਧਿਕਾਰੀ ਹੈਗੇ ਉਹਨਾਂ ਨੂੰ ਵੀ ਮਿਲ ਕੇ ਆ ਗਏ ਆ। ਜਦੋਂ ਆਪਾਂ ਜਾਈਦਾ, ਦੂਸਰੇ ਤੀਸਰੇ ਦਿਨ ਕੂੜਾ ਚੁਕਾਉਂਦੇ ਜਾਂ ਉਹ ਉਸੇ ਵਿੱਚ ਚੁਕਾ ਦਿੰਦੇ ਆ। ਉਸ ਤੋਂ ਬਾਅਦ ਕੋਈ ਨਹੀਂ ਆਉਂਦਾ, ਬਿਨਾਂ ਆਪਣੇ ਆਣ ਕੇ ਫੋਨ ਕੀਤਿਆਂ ਜਾਂ ਉੱਥੇ ਜਾਏ ਤਾਂ। ਇਹਨਾਂ ਬਾਰੇ ਕਾਫੀ ਵਾਰੀ ਕਹਿ ਚੁੱਕਾ ਵੀ ਤੁਸੀਂ ਸਾਡਾ ਕੋਈ ਪੱਕਾ ਬੰਦਾ, ਕੋਈ ਗੱਡੀ ਵਾਲਾ ਲਾ ਦਿਓ, ਜਿਹੜਾ ਉਹ ਸਵੇਰੇ ਸ਼ਾਮ ਆਣ ਕੇ ਤੇ ਜੋ ਵੀ ਹੈਗਾ ਕੂੜਾ ਚੁੱਕ ਕੇ ਲੈ ਜਾਇਆ ਕਰੇ, ਪਰ ਇਹ ਅੱਜ ਤੱਕ ਕੋਈ ਨਹੀਂ ਆਇਆ। ਸਾਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਹੈਗੀ ਆ। ਇੱਥੋਂ ਤੁਸੀਂ ਲਾ ਲਓ ਵੀ ਆਪਣੇ ਆਰਮੀ ਕੰਟੀਨ ਤੋਂ ਲੈ ਕੇ ਬਾਈਪਾਸ ਤੱਕ ਉਹਨਾਂ ਪਾਸਿਆਂ ਦੇ ਸਾਰੇ ਪਾਸੇ, ਦੋਨੇ ਪਾਸੇ ਕੂੜਾ ਹੈਗਾ, ਲੇਕਿਨ ਕਿਸੇ ਅਧਿਕਾਰੀ, ਪੂਰਾ ਪ੍ਰਸ਼ਾਸਨ ਇੱਥੋਂ ਲੰਘ ਕੇ ਜਾਂਦਾ ਜਾਂਦਾ, ਕਿਸੇ ਦਾ ਧਿਆਨ ਹੀ ਨਹੀਂ ਹੈਗਾ ਇੱਥੇ ਵੀ ਇਹ ਵੀ ਕੋਈ ਸਮੱਸਿਆ ਦਾ ਕੋਈ ਹੱਲ ਕੀਤਾ ਜਾਵੇ। ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਹੈਗੇ ਆ। ਸਮੈਲ ਆਉਂਦੀ ਆ। ਦੁਕਾਨਦਾਰਾਂ ਦਾ ਕਿਰਾਇਆ ਵੇਖੋ ਦੁਕਾਨਾਂ ਦਾ ਕਿੰਨਾ ਦੁਕਾਨਾਂ ਦਾ, ਤੇ ਜਦੋਂ ਕੋਈ ਕ- ਕੋਈ ਇਹਨਾਂ ਦਾ ਕਸਟਮਰ ਹੀ ਕੋਈ ਨਹੀਂ ਆਊਗਾ ਤੇ ਇੰਨਾ ਕਿਰਾਇਆ ਕਿੱਥੋਂ ਦੇਣਗੇ? ਬਹੁਤ ਜ਼ਿਆਦਾ ਤਕਲੀਫ ਹੈਗੀ ਆ। ਇਹਦੇ ਕਰਕੇ ਸਾਡਾ ਕੋਈ ਹੱਲ ਕੀਤਾ ਜਾਵੇ, ਉਹ ਸਾਦਾ ਆਹ ਜਿਹੜੀ ਸਮੱਸਿਆ ਹੈਗੀ ਆ, ਇਹਨੂੰ ਜਿਹੜਾ ਕੂੜਾ ਸੁੱਟਣ ਨੂੰ ਬੰਦ ਕੀਤਾ ਜਾਵੇ।
ਜਿੱਦਾਂ ਬਰਸਾਤੀ ਮੌਸਮ ਚੱਲਦਾ ਪਿਆ, ਜਿੱਦਾਂ ਡੇਂਗੂ ਮਲੇਰੀਆ ਦਾ ਵੀ ਖਤਰਾ ਹੈਗਾ।
ਬਿਲਕੁਲ ਹੈਗਾ ਜੀ। ਇੱਥੇ ਇਸ ਤਰ੍ਹਾਂ ਰਾਤ ਨੂੰ ਕਈ ਵਾਰੀ ਸੱਪ ਵੀ ਆਉਂਦੇ ਨੇ, ਇੱਥੇ ਅਵਾਰਾ ਕੁੱਤੇ ਫਿਰਦੇ ਆ, ਲਾਗੇ ਸਕੂਲ ਵੀ ਹੈਗਾ ਉਹ ਵੀ। ਪਰ ਹੁਣ ਡੇਂਗੂ ਜਿਹੜਾ ਮੱਛਰ ਦਾ ਜਾਂ ਮਲੇਰੀਆ ਦਾ ਇਸ ਟਾਈਮ ਬਰਸਾਤੀ ਮੌਸਮ ਹੈਗਾ, ਉਹਦੀ ਬਿਮਾਰੀਆਂ ਫੈਲਣ ਦਾ ਖਤਰਾ ਸਾਨੂੰ ਉਹਦਾ ਡਰ ਹੈਗਾ ਤੇ ਕਿਤੇ ਉਹ ਵੀ ਫੈਲਦਾ ਕਿ ਜਿੰਨੀ ਬਦਬੂ ਆ ਰਹੀ ਆ, ਇਹਦਾ ਕਰਕੇ ਸਾਡਾ ਕਿਸੇ ਜਾਨੀ ਨੁਕਸਾਨ ਦਾ ਵੀ ਖਤਰਾ ਹੈਗਾ ਇਹ।
ਜਿਸ ਤਰ੍ਹਾਂ ਲੋਕੀ ਕਈ ਵਾਰੀ ਰਾਤ ਨੂੰ ਸੈਰ ਕਰਦੇ, ਕਈ ਵਾਰੀ ਜਿੱਦਾਂ ਤੇ ਕੂੜਾ ਸੁੱਟ ਦਿੰਦੇ, ਕਈ ਅਵਾਰਾ ਕੁੱਤੇ ਕੱਟ ਵੀ ਲੈਂਦੇ ਆ, ਉਹਦਾ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂ। ਉਹਦੇ ਬਾਰੇ ਇਹ ਕਹਿਣਾ ਚਾਹੁੰਦੇ ਵੀ ਪਹਿਲਾਂ ਜਦੋਂ ਲਾਗੇ ਸਕੂਲ ਹੈਗਾ, ਕਈ ਵਾਰੀ ਬੱਚੇ ਇਹ ਇਕੱਲੇ ਆਉਂਦੇ ਜਾਂਦੇ ਨੇ, ਖੇਡਦੇ ਆ, ਉਹਨਾਂ ਬਾਰੇ ਕਿਤੇ ਕੁੱਤੇ ਬਾਰੇ ਵੀ ਹੈ, ਇਹ ਵੀ ਬੜਾ ਜਿਹੜਾ ਡਰ ਲੱਗਦਾ, ਕੋਈ ਬੱਚਾ ਬਾਹਰ ਨਹੀਂ ਨਿਕਲਦਾ।
ਆਪਾਂ ਖਬਰਾਂ 'ਚ ਵੇਖਦੇ ਹਾਂ ਕਿ ਕਾਫੀ ਇਹੋ ਜਿਹੇ ਹਾਦਸੇ ਹੋ ਚੁੱਕੇ ਜਿਹੜੇ ਅਵਾਰਾ ਕੁੱਤੇ ਜਿਹੜੇ ਲੋਕਾਂ ਨੂੰ ਪੈ ਵੀ ਚੁੱਕੇ ਆ, ਕਈਆਂ ਦੀ ਮੌਤ ਵੀ ਹੋ ਚੁੱਕੀ ਹੈ, ਤੇ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਪ੍ਰਸ਼ਾਸਨ ਇਹ ਕਹਿੰਦੇ ਵੀ ਇਹ ਜਿਹੜੀ ਹੈਗੀ ਜਿਹੜੀ ਸਾਡੀ ਸਮੱਸਿਆ ਇਹਨੂੰ ਬੰਦ ਕੀਤਾ ਜਾਵੇ। ਇਹ ਬੰਦ ਹੋਣ ਦੇ ਨਾਲ ਕੁੱਤੇ ਵੀ ਇੱਥੇ ਨਹੀਂ ਆਉਣਗੇ ਤੇ ਜਿਹੜਾ ਵੀ ਜਿਹੜੀ ਚੀਜ਼ ਦਾ ਡਰ ਜਿਹੜਾ ਉਹ ਖਤਮ ਹੋਊਗਾ। ਕਾਫੀ ਵਾਰ ਇਹੋ ਮੰਗ ਕਰਦੇ ਨੇ, ਤਾਂ ਹੀ ਇਕੱਠੇ ਹੋਏ ਸਾਰੇ ਦੁਕਾਨਦਾਰ, ਵੀ ਇਹ ਚੀਜ਼ ਨੂੰ ਜਲਦੀ ਤੋਂ ਜਲਦੀ ਬੰਦ ਕਰਕੇ ਸਫ- ਇਹਦੇ ਵਧੀਆ ਹੈਗੀ ਸਾਫ ਸਫਾਈ ਕੀਤੀ ਜਾਵੇ।
ਜਿੱਦਾਂ ਕਾਫੀ ਅਹ, ਅਹ, ਸਮੱਸਿਆ ਆ ਰਹੀ ਹੈ, ਕਈ ਵਾਰੀ ਉਹ ਕਹਿ ਦਿੰਦੇ ਸਾਡੇ ਕੋਲ ਕੂੜੇ ਦਾ ਡੰਪ ਨਹੀਂ ਹੈਗਾ ਜਾਂ ਆਪਾਂ ਕੂੜਾ ਕਿੱਥੇ ਸੁੱਟਾਂਗੇ, ਤੁਸੀਂ ਇੱਦਾਂ ਪ੍ਰੋਬਲਮ ਆਉਂਦੀ ਹੈ, ਤੇ ਕੀ ਕਹਿਣਾ ਚਾਹੋਗੇ ਨਾ ਸਰਕਾਰਾਂ ਨੂੰ ਤੇ ਪ੍ਰਸ਼ਾਸਨ ਨੂੰ?
ਸਰਕਾਰਾਂ ਨੇ ਕਹਿਣਾ ਵੀ ਸਰਕਾਰਾਂ ਜੇ ਪੂਰਾ ਸ- ਸਾਰੇ ਸ਼ਹਿਰ ਦੀ ਇਹਦੀ ਪ੍ਰੋਬਲਮ ਮੰਨ ਲਓ ਮੰਨਦੀ ਹੈਗੀ ਆ, ਪਰ ਉਹਨਾਂ ਪ੍ਰਸ਼ਾਸਨ ਨੂੰ ਵੀ ਚਾਹੀਦਾ ਨਾ ਕਿ ਜਗ੍ਹਾ ਕੋਈ ਅਰੇਂਜਮੈਂਟ ਕਰਕੇ ਤੇ ਜੋ ਵੀ ਸ਼ਹਿਰ ਦੀ ਗੰਦਗੀ ਹੈਗੀ ਆ, ਇਹਨੂੰ ਸਾਫ਼ ਸੁਥਰਾ ਰੱਖਿਆ ਜਾਵੇ। ਇਹ ਤੇ ਪ੍ਰਸ਼ਾਸਨ ਦਾ ਮਤਲਬ ਫਰਜ਼ ਬਣਦਾ ਇਹਨਾਂ ਦਾ।
ਮੈਂ ਜੀ ਅਜੇ ਸ਼ਰਮਾ, ਹਰਦੋਸ਼ਨੀ ਰੋਡ, ਪ੍ਰੇਮ ਨਗਰ, ਤੇ ਸਾਡੇ ਮਹੱਲਾ ਨਿਵਾਸੀ ਵੀਰ ਮੇਰੇ ਨਾਲ ਖੜੇ ਨੇ। ਨਾਲ ਖੜਨ ਦਾ ਇੱਕ ਬੜਾ ਵੱਡਾ ਮੁੱਦਾ ਹੈ ਜੀ, ਸਾਡੇ ਪ੍ਰੇਮ ਨਗਰ ਦੇ ਵਿੱਚ ਹਰਦੋਸ਼ਨੀ ਰੋਡ ਤੇ ਇੱਕ ਕੂੜੇ ਦਾ ਢੇਰ ਲੱਗਾ, ਬਹੁਤ ਚਿਰ ਤੋਂ ਇਹ ਢੇਰ ਲੱਗ ਰਿਹਾ।
ਤੇ ਕਮੇਟੀ ਘਰ ਨੂੰ ਅਸੀਂ ਬਹੁਤ ਵਾਰੀ ਕਹਿ ਚੁੱਕੇ ਆ ਵੀ ਇਹ ਹੁਣ ਮਾਰਕੀਟ ਆ, ਵੇਖੋ ਲਾਗੇ ਇੱਕ ਸਕੂਲ ਆ, ਸਾਹਮਣੇ ਗੈਸ ਏਜੰਸੀ ਆ, ਇਹ ਮੇਨ ਗਲੀ ਆ ਸਾਹਮਣੇ ਦੇਸ਼ ਭਗਤ ਗਲੀ, ਇਹਦੇ ਬਾਹਰ ਗਲੀ ਦੇ ਉੱਤੇ ਢੇਰ ਲੱਗਾ। ਔਰ ਵੱਡੀ ਗੱਲ ਇਹ ਆ ਵੀ ਉਹਦੇ ਉੱਤੇ ਇੱਕ ਬੋਰਡ ਲੱਗਾ ਆ ਵੀ ਜਿਹੜਾ ਕੂੜਾ ਸੁੱਟੇਗਾ ਉਹਨੂੰ ਪੰਜ ਹਜ਼ਾਰ ਰੁਪਏ ਜੁਰਮਾਨਾ। ਤੇ ਦੇਖਣ 'ਚ ਇਹ ਆਉਂਦਾ ਵਾ ਵੀ ਜਿਹੜੇ ਕਮੇਟੀ ਘਰ ਦੇ ਸਫਾਈ ਕਰਮਚਾਰੀ ਆ ਨਾ, ਉਹ ਵੀ ਕੂੜਾ ਇੱਥੇ ਹੀ ਸੁੱਟ ਜਾਂਦੇ ਆ। ਹੁਣ ਦੇਖਿਆ ਜਾਏ ਵੀ ਜੇ ਬੋਰਡ ਹੀ ਕਮੇਟੀ ਘਰ ਵਾਲਿਆਂ ਲਾਇਆ ਤੇ ਜੇ ਕਮੇਟੀ ਘਰ ਵਾਲੇ ਆ ਕੇ ਸਫਾਈ ਕਰਮਚਾਰੀ ਇੱਥੇ ਕੂੜਾ ਸੁੱਟ ਜਾਣਗੇ ਤੇ ਲਾਗੇ ਚਾਗੇ ਮਾਰਕੀਟ ਦਾ ਤੇ ਜੀਣਾ ਹਰਾਮ ਆ। ਤੁਸੀਂ ਗੁਰਦਾਸਪੁਰ ਤੁਰਪੁਰ ਰੈਸਟ ਹਾਊਸ, ਜਿੱਥੇ ਅਫਸਰ ਆ ਕੇ ਰਾਤ ਸੌਂਦੇ ਨੇ, ਰੈਸਟ ਕਰਦੇ ਨੇ, ਉਹਦੇ ਲਾਗੇ ਵੀ ਬਹੁਤ ਲੰਮੀ ਲਾਈਨ ਜਿਹੜੀ ਕੂੜੇ ਦੀ ਲੱਗੀ ਆ। ਗੈਸ ਏਜੰਸੀ ਦੇ ਸਾਹਮਣੇ ਢੇਰ ਆ ਗਿਆ। ਉਸ ਤੋਂ ਬਾਅਦ ਗੌਰਮੈ- ਗੁਰੂ ਨਾਨਕ ਕਾਲਜ, ਗੁਰੂ ਨਾਨਕ ਕਾਲਜ ਦੇ ਬਾਹਰ ਬਹੁਤ ਵੱਡਾ ਢੇਰ, ਸਦਰ ਥਾਣੇ ਦੇ ਬਾਹਰ ਢੇਰ। ਮਤਲਬ ਸਾਡਾ ਰੋਡ ਤਾਂ ਐਉਂ ਜਿੱਦਾਂ ਕੂੜਾਦਾਨ ਹੀ ਬਣ ਗਿਆ ਦਾ ਹਰਦੋਸ਼ਨੀ ਰੋਡ। ਅਸੀਂ ਪ੍ਰਸ਼ਾਸਨ ਅੱਗੇ ਮੰਗ ਕਰਦੇ ਹਾਂ ਵੀ ਇੱਥੋਂ ਕੂੜਾ ਚੁਕਾਇਆ ਜਾਏ ਤੇ ਦੂਜਾ ਇੱਥੇ ਸਪੈਸ਼ਲੀ ਕਿਸੇ ਦੀ ਡਿਊਟੀ ਲਾਈ ਜਾਏ ਵੀ ਇੱਥੇ ਕੂੜਾ ਜਿਹੜਾ ਬਾਰ-ਬਾਰ ਨਾ ਸੁੱਟਿਆ ਜਾਏ। ਅੱਗੇ ਬਰਸਾਤਾਂ ਦੇ ਦਿਨ ਆ, ਡੇਂਗੂ ਹੋ ਸਕਦਾ, ਦੁਨੀਆ ਬਿਮਾਰ ਲੱਗੇ। ਇੱਥੇ ਖਲੋਣਾ, ਇਸ ਵੇਲੇ ਅਸੀਂ ਇੰਨੇ ਬੰਦੇ ਖੜੇ ਆ ਪਰ ਇੱਥੇ ਖਲੋਣਾ ਮੁਸ਼ਕਲ ਆ, ਇੰਨੀ ਸਮੈਲ ਆਉਂਦੀ ਆ, ਕੁੱਤੇ ਆਉਂਦੇ ਆ, ਲਿਫਾਫੇ ਚੁੱਕ ਕੇ ਪੂਰੇ ਸੜਕ ਤੇ ਖਿਲਾਰ ਦਿੰਦੇ ਆ, ਦੁਕਾਨਾਂ ਦੇ ਅੱਗੇ ਖਿਲਾਰ ਜਾਂਦੇ ਆ, ਉਹ ਸਾਹਮਣੇ ਸਕੂਲ ਆ, ਉਹਦੇ ਅੱਗੇ ਲਿਫਾਫੇ ਚੁੱਕ ਕੇ ਲੈ ਜਾਂਦੇ ਆ। ਹੁਣ ਪ੍ਰਸ਼ਾਸਨ ਅੱਗੇ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਸਾਰੇ ਸਾਡੇ ਮਹੱਲਾ ਨਿਵਾਸੀ ਵੀ ਇਹ ਜਿਹੜਾ ਕੂੜਾ ਜਿਹੜਾ ਛੇਤੀ ਛੇਤੀ ਚੁੱਕਿਆ ਜਾਏ ਤੇ ਅਹ, ਇਹਨਾਂ ਗੱਲਾਂ।
ਨਗਰ ਕੌਂਸਲ ਨੂੰ ਕੋਈ ਤੁਹਾਡੇ ਵੱਲੋਂ ਜਾ ਕੇ ਕੋਈ ਸ਼ਿਕਾਇਤ ਨਹੀਂ ਕੀਤੀ ਗਈ ਲਿਖਤੀ?
ਬਹੁਤ ਵਾਰੀ ਜੀ, ਬਹੁਤ ਵਾਰੀ ਉਹਨਾਂ ਨੇ ਅੱਗੇ ਬੇਨਤੀ ਕੀਤੀ ਹੈ ਜੀ। ਇੱਥੇ ਰ- ਸਾਡੇ ਹੁਣ ਮਾਰਕੀਟ ਜਿਹੜੀ ਆ, ਇੱਥੇ ਤੇ ਬਹੁਤ ਖਲੋਣਾ ਔਖਾ ਹੋਇਆ ਪਿਆ ਵਾ, ਸਾਰੀ ਮਾਰਕੀਟ ਬਹੁਤ ਤੰਗ ਆ। ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਆ ਵੀ ਇਹ ਕੂੜੇ ਦਾ ਜਿਹੜਾ ਵਾ ਉਹ ਪੱਕਾ ਮਸਲਾ ਹੱਲ ਕੀਤਾ ਜਾਏ ਤੇ ਜਿਹੜਾ ਇਹਦੇ ਮਗਰਲੇ ਪਾਸੇ ਇੱਕ ਪਲਾਟ ਆ ਜਿਹਦਾ, ਉਹਨੂੰ ਵੀ ਚਿੱਠੀ ਕੱਢੀ ਜਾਏ ਵੀ ਆਪਣੀ ਜਿਹੜੀ ਆ ਦੁਕਾਨ ਦੇ ਅੱਗੇ ਸਫਾਈ ਕਰਾਈ ਜਾਏ ਤਾਂ ਕਿ ਲੋਕਾਂ ਨੂੰ ਜਿਹੜਾ ਵਾ ਇਹ ਸਮੱਸਿਆ ਤੋਂ ਰਾਹਤ ਮਿਲੇ।
ਜੇ ਲੋਕੀ ਨਹੀਂ ਫਿਰ ਵੀ ਹਟਦੇ ਤੇ ਮਹੱਲੇ ਵਾਸੀਆਂ ਵੱਲੋਂ ਕੀ?
ਫਿਰ ਮਹੱਲਾ ਨਿਵਾਸੀ ਇੱਥੇ ਸੜਕ ਜਾਮ ਕਰਕੇ ਇੱਥੇ ਧਰਨਾ ਲਾਉਣਗੇ ਜੀ। ਓਨਾ ਚਿਰ ਉੱਠਣਗੇ ਨਹੀਂ ਜਿੰਨਾ ਚਿਰ ਇਹ ਸਾਡਾ ਮਸਲਾ ਹੱਲ ਨਹੀਂ ਹੋਏਗਾ, ਓਨਾ ਚਿਰ ਨਹੀਂ ਇਹ ਮਹੱਲਾ ਉੱਠੇਗਾ ਇੱਥੋਂ।